ਇਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਆ ਆਪੀਡੀ ਸਾਹਿਬ ਡੀਐਸਪੀਡੀ ਸਾਹਿਬ ਅਤੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 5 ਕਿਲੋਗ੍ਰam 500 ਗ੍ਰam ਹੈਰਵੈਂਟ ਬਰਾਬਰ ਕੀਤੀ ਜਾ ਚੁੱਕੀ ਹੈ ਇਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਆ ਆਪੀਡੀ ਸਾਹਿਬ ਡੀਐਸਪੀਡੀ ਸਾਹਿਬ ਅਤੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਕਾਰਵਾਈ ਕਰਦੇ ਹੋਏ 4 ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ 3 ਲੋਕਾਂ ਨੂੰ ਰੈਸਟ ਕੀਤਾ ਗਿਆ ਹੈ ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 5 ਕਿਲੋਗ੍ਰam 500 ਗ੍ਰam ਹੈਰੋਇਨ ਬਰਾਮਦ ਕੀਤੀ ਜਾ ਚੁੱਕੀ ਹੈ ਇਹਨਾਂ ਦੀ ਕਨਸਾਈਨਮੈਂਟ ਬੈਕਵਰਡਿੰਗ ਜਿਹਦੇ ਵਰਕਆਊਟ ਹੋਈ ਤਾਂ ਰਾਜਾ ਸੰਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ ਇਹ ਲਗਭਗ 6 ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ ਇਹ ਟੂਡ ਕਨਸਾਈਨਮੈਂਟ ਸੀ ਜਿਹਦੇ ਵਿੱਚੋਂ ਕਿ 5 ਕਿਲੋ 500 ਗ੍ਰਾਮ ਹਜੇ ਤੱਕ ਰਿਕਵਰ ਕਰਨ ਚ ਕਾਮਯਾਬ ਹੋਈ ਹੈ ਔਰ ਸਾਨੂੰ ਉਮੀਦ ਹੈ ਵੀ ਬਹੁਤ ਜਲਦੀ ਜਿਹੜਾ ਇੱਕ ਅਕਿਊਜ਼ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜਿਹੜੀ ਜੋ ਵੀ ਕਨਸਾਈਨਮੈਂਟ ਆਈ ਉਹ ਵੀ ਰਿਕਵਰ ਕਰਨ ਚ ਕਾਮਯਾਬ ਹੋਵਾਂਗੇ ਸਰ ਜਿਹੜੇ ਫੜੇ ਗਏ ਇਹਨਾਂ ਦਾ ਕ੍ਰਿਮੀਨਲ ਬੈ ਜਿਹੜੇ ਫੜੇ ਗਏ ਹਨ ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਦੇ ਰਹਿਣ ਵਾਲਾ ਹੈ ਜਿਹਦੇ ਉੱਪਰ ਪਾਣੀ ਕ੍ਰਿਮੀਨਲ ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ ਇਸ ਤੋਂ ਇਲਾਵਾ ਜਿਹੜਾ ਨਈ ਅਰੈਸਟ ਹੋਇਆ ਹਜੇ ਤੱਕ ਉਹ ਵੀ ਮੋਗੇ ਦਾ ਰਹਿਣ ਵਾਲਾ ਹੈ ਸਰ ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀਗਾ ਮੈਨੂੰ ਇਹ ਆਪਾਂ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡਾ ਨੈਕਸਟ ਫੋਕਸ ਫਾਰਵਰਡ ਲਿੰਕੇਜ ਬੈਕਵਰਡ ਲਿੰਕੇਜ ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ ਉਹਨਾਂ ਵੱਲ ਰਹੇਗੀ ਇਹਨਾਂ ਦਾ ਜੋ ਵੀ ਇਹਨਾਂ ਨੇ ਹੁਣ ਤੱਕ ਪ੍ਰੋਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਇਸ ਆਪਣੇ ਇਲਗੋਟਨ ਵੈਲਥ ਹੈਗੀ ਹੈ ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹਾਂ ਇਹ ਜਿੱਦ ਤੱਕ ਪਿੱਛੇ ਵੀ ਸਾਹਮਣੇ ਆ ਰਿਹਾ ਹੈ ਇਹਨਾਂ ਦੇ ਆਪਸ ਵਿੱਚ ਲੈਗ ਕਿਸ ਨਾਲ ਜੁੜਾਈ ਹੋਈ ਹੈ ਤੇ ਆਪਸ ਵਿੱਚ ਪੁਰਾਣਾ ਜਾਣਦੇ ਹਨ ਇਹਨਾਂ ਵਿੱਚੋਂ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਮਾਰ ਆਇਆ ਹੈਗਾ ਉਹ ਤੇ ਜਿਹੜਾ ਜਿਹੜਾ ਬੰਦਾ ਇਹਨਾਂ ਚ ਐਰੇਸਟ ਨਹੀਂ ਹੋਇਆ ਹੈਗਾ ਇਹਨਾਂ ਦੋਨੋਂ ਆਪਸ ਵਿੱਚ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਕੇਸਿਸ ਵਿੱਚ ਅੰਦਰ ਰਹਿ ਚੁੱਕਾ ਹੈ ਇਸ ਕਰਕੇ ਕੈਂਪਨ ਕਿਹੜਾ ਹੀ ਬੰਦਾ ਸਲੀਬ ਇਹਦੇ ਵਿੱਚ ਕਿੰਗਪਿੰਗ ਦਾ ਸਾਰਾ ਹੀ ਹੈਗੇ ਨੇ ਇਹਦੇ ਵਿੱਚ ਬਟ ਇਹਦੇ ਵਿੱਚੋ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਤੇ ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਸੰਦੀਪ ਜੇਲ੍ਹ ਤੋਂ ਬਾਹਰ ਆਇਆ ਨਹੀਂ ਇਹ ਸੰਦੀਪ ਜੇਲ੍ਹ ਤੋਂ ਬਾਹਰ ਆਇਆ ਸੀ ਦੂਜਾ ਬੰਦਾ ਕੋਲ ਹੈ ਜਿਹਨੂੰ ਜਿੱਦਿ ਦੇ ਉਹਨਾਂ ਲਈ ਕੋਲੈਜ ਦਿੱਤੇ ਉਹਨਾਂ ਨੂੰ ਅਨੁਕੂਲ ਅਸਾਈਨਮੈਂਟ ਕੋਈ ਕਰਾ ਸਰ ਜੀ ਬਲੋ ਇਹੀ ਬੈਕਵਰਡ ਲਿੰਕੇਜ ਚ ਅਸੀਂ ਵਰਕਆਊਟ ਹਜੇ ਪਾ ਕਰ ਰਹੇ ਹੈਗੇ ਇੱਕ ਵਾਰੀ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜ ਦੀ ਸਾਰੀ ਵਰਕਆਊਟ ਹੋ ਗਈ ਹੈ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲ ਦੇ ਵਿੱਚ ਮਿਲਣਗੇ ਸਰ ਦੂਜਾ ਜਿਹੜਾ ਰੋਪੀਆ ਇੱਕ ਤਾਂ ਸੰਦੀਪ ਹੈ ਜੇਲ੍ਹ ਤੋਂ ਬਾਹਰ ਆਇਆ ਦੂਜੇ ਕਿਹਦੇ ਨਾਲ ਇਹਦੀ ਲਿੰਕ ਸੀ ਇੱਕ ਜਸਪ੍ਰੀਤ ਜਿਹੜਾ ਹੈਗਾ ਮੁੰਡਾ ਜੱਸਾ ਜੀ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐ ਐਸਪੀ ਡੀ ਸਾਹਿਬ ਡੀਐਸਪੀ ਸਾਹਿਬ ਅਤੇ ਇ ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਰੈਸਟ ਕੀਤਾ ਗਿਆ ਹੈ ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 5 ਕਿਲੋਗ੍ਰam 500 ਗ੍ਰam ਹੈਰੋਇਨ ਬਰਾਬਰ ਕੀਤੀ ਜਾ ਚੁੱਕੀ ਹੈ ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ ਡੀਐਸਪੀਡੀ ਸਾਹਿਬ ਅਤੇ ਇੰਚਾਰਜ ਸੀ ਹੈ ਇਹਦੀ ਟੀਮ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਰੈਸਟ ਕੀਤਾ ਗਿਆ ਹੈ ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 5 ਕਿਲੋਗ੍ਰam 500 ਗ੍ਰam ਹੈਰੋਇਨ ਬਰਾਬਰ ਕੀਤੀ ਜਾ ਚੁੱਕੀ ਹੈ ਇਹਨਾਂ ਦੀ ਕਨਸਾਈਨਮੈਂਟ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਈ ਤਾਂ ਰਾਜਸਥਾਨਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ ਹੈ ਲਗਭਗ 6 ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ ਇਹ ਟੂਡ ਕਨਸਾਈਨਮੈਂਟ ਸੀ ਜਿਦੇ ਵਿੱਚੋਂ ਕਿ 5 ਕਿਲੋ 500 ਗ੍ਰਾਮ ਹਜੇ ਹੁਣ ਤੱਕ ਰਿਕਵਰ ਕਰਨ ਚ ਕਾਮਯਾਬ ਹੋਏ ਆਂ ਔਰ ਸਾਨੂੰ ਉਮੀਦ ਹੈ ਵੀ ਬੇ ਜਲਦੀ ਜਿਹੜਾ ਇੱਕ ਅਕਿਊਜ਼ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜਿਹੜੀ ਜੋ ਵੀ ਕਨਸਾਈਨਮੈਂਟ ਆਈ ਉਹ ਵੀ ਰਿਕਵਰ ਕਰਨ ਚ ਕਾਮਯਾਬ ਹੋਵਾਂਗੇ ਸਰ ਜਿਹੜੇ ਫੜੇ ਗਏ ਇਹਨਾਂ ਦਾ ਕ੍ਰ ਜਿਹੜੇ ਫੜੇ ਗਏ ਹਨ ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਦੇ ਰਹਿਣ ਵਾਲਾ ਹੈ ਜਿਹਦੇ ਉੱਪਰ ਪੁਰਾਣੀ ਕ੍ਰਿਮिनल ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ ਇਸ ਤਲਾਵਲ ਜਿਹੜਾ ਨਈ ਅਰੈਸਟ ਹੋਇਆ ਹਜੇ ਤੱਕ ਉਹ ਵੀ ਮੋਗੇ ਦਾ ਹੀ ਰਹਿਣ ਵਾਲਾ ਹੈ ਸਰ ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀ ਕਰਨਾ ਇਹ ਆਪਾਂ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡਾ ਨੈਕਸਟ ਫੋਕਸ ਫਾਰਵਰਡ ਲਿੰਕੇਜ ਬੈਕਵਰਡ ਲਿੰਕੇਜ ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ ਉਹਨਾਂ 'ਵਲ ਰਹੇਗੀ ਇਹਨਾਂ ਦਾ ਜੋ ਵੀ ਇਹਨਾਂ ਨੇ ਹੁਣ ਤੱਕ ਪ੍ਰੋਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਇਸ ਆਪਣੇ ਇਲਗੋਟਨ ਵੈਲਥ ਹੈਗੀ ਹੈ ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹਾਂ ਇਹ ਜਿਹੜੇ ਤਿੰਨ ਤੁਸੀਂ ਬਿੱਚ ਸਾਹਮਣੇ ਆ ਗਏ ਕਿ ਇਹਨਾਂ ਦੇ ਆਪਸ ਵਿੱਚ ਲੈਕ ਕਿਸ ਤਰ੍ਹਾਂ ਜੁੜਾਈ ਹੋਣਾ ਤੇ ਆਪਸ ਵਿੱਚ ਪੁਰਾਣਾ ਜਾਣਦੇ ਹਨ ਇਹਨਾਂ ਵਿੱਚੋਂ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ ਉਹ ਤੇ ਜਿਹੜਾ ਜਿਹੜਾ ਬੰਦਾ ਇੱਕ ਜਿਹਾ ਅਰੈਸਟ ਨਹੀਂ ਹੋਇਆ ਹੈਗਾ ਇਹਨਾਂ ਦੋਨੋਂ ਆਪਸ ਨੂੰ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਕੇਸਿਸ ਵਿੱਚ ਅੰਦਰ ਰਹਿ ਚੁੱਕਾ ਹੈ ਕਿਸ ਕਿਸਨ ਕਿਹੜਾ ਇਹ ਬੰਦਾ ਸਦੀਪ ਇਹਦੇ ਵਿੱਚ ਕਿੰਗਪਿੰਗ ਦਾ ਸਾਰੇ ਹੀ ਹੈਗੇ ਨੇ ਇਹਦੇ ਵਿੱਚ ਬਟ ਇਹਦੇ ਵਿੱਚ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਉਹਨਾਂ ਦਾ ਤੇ ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਸੰਦੀਪ ਜੇਲ੍ਹ ਤੋਂ ਬਾਹਰ ਆਇਆ ਸਰ ਦੂਜਾ ਬੰਦਾ ਕੋਲ ਹੈ ਕਿ ਜਿਹਦੇ ਉਹਨਾਂ ਲਈ ਕੋਲੈਜ ਦਿੱਤੇ ਉਹਨਾਂ ਨੂੰ ਅਨੁਯੋਗ ਕੋਟ ਸਾਈਨ ਮਾਰ ਲਿਆ ਸੀ ਸਰ ਜੀ ਬਲੋ ਇਹੀ ਬੈਕਵਰਡ ਲਿੰਕੇਜ ਜਿਸ ਤੇ ਅਸੀਂ ਵਰਕਆਊਟ ਹਜੇ ਪਾ ਕਰ ਰਹੇ ਹੈਗੇ ਇੱਕ ਵਾਰੀ ਬੈਕਵਰਡ ਲਿੰਕੇਜਸ ਫਾਰਵਰਡ ਲਿੰਕ ਤੇ ਸਾਰੀ ਵਰਕਆਊਟ ਹੁੰਦੀ ਹੈ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲ ਦੇ ਵਿੱਚ ਮਿਲਣ ਗਿਆ ਸਰ ਦੂਜਾ ਜਿਹੜਾ ਰੋਪੀਆ ਇੱਕ ਤਾਂ ਸੰਦੀਪ ਹੈ ਜੇਲ੍ਹ ਤੋਂ ਬਾਹਰ ਆਇਆ ਦੂਜੇ ਕਿਹਦੇ ਨਾਲ ਇਹਦੀ ਲਿੰਕ ਸੀਗੀ ਇੱਕ ਜਸਪ੍ਰੀਤ ਜਿਹੜਾ ਹੈਗਾ ਮੁੰਡਾ ਦੱਸਾ ਜੀ